ਪੰਜਾਬ ਸਰਕਾਰ ਦੇ ਮੰਤਰੀ ਆਪ ਕਹਿੰਦੇ, ਕੈਬਨਿਟ ਮੰਤਰੀ ਵੀ ਕਹਿ ਰਹੇ ਆ, ਕਹਿੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਬੈਠਾਂਗੇ, ਉਹ ਦਿੱਲੀ ਚੱਲਣ।
ਪੰਜਾਬ ਸਰਕਾਰ ਇਸ ਗੱਲ ਲਈ ਨਾ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ ਨਾ ਰੱਖੇ। ਸਾਡੇ ਲੱਖ ਮਤਭੇਦ ਹੋਣਗੇ, ਪਰ ਇਸ ਤਰ੍ਹਾਂ ਨਹੀਂ ਕਿ ਅਸੀਂ ਉਹ ਜੇਲ੍ਹਾਂ 'ਚ ਬੈਠੇ ਹੋਣ ਤੇ ਅਸੀਂ ਇਸ ਤਰ੍ਹਾਂ ਕਰ ਲਈਏ। ਕਿ ਪੰਜਾਬ ਦੇ ਲੋਕਾਂ ਕੋਲੇ ਕਨਸਟੀਟਿਊਸ਼ਨਲ ਰਾਈਟ ਨਹੀਂ ਹੈ ਕਿ ਉਹ ਆਪਣੀ ਆਵਾਜ਼ ਉਠਾ ਸਕਣ? ਪੁਲਿਸ ਨੂੰ ਇਸ ਤਰ੍ਹਾਂ ਦੇ ਅਧਿਕਾਰ ਦਿੱਤੇ ਜਾਣਗੇ ਔਰ ਉਹ ਖੁੱਲੀ ਛੁੱਟੀ ਸਰਕਾਰ ਨੇ ਹੀ ਦਿੱਤੀ ਹੈ ਨਾ ਕਿ ਜਿਹਨੂੰ ਮਰਜ਼ੀ ਫੜ ਲਓ। ਸਾਡਾ ਚੰਡੀਗੜ੍ਹ ਕੂਚ ਰੋਕਿਆ, ਪੰਜਾਬ ਦੀ ਕੈਪੀਟਲ 'ਚ ਕੀ ਸਾਡੇ ਕੋਲੇ ਪ੍ਰੋਟੈਸਟ ਦਾ ਰਾਈਟ ਨਹੀਂ? ਕਿਸਾਨਾਂ ਦੇ ਰਿਪਰੈਸ਼ਨ ਦੇ ਖਿਲਾਫ ਮਹਿੰਦਰਾ ਕਾਲਜ ਦੇ ਸਟੂਡੈਂਟਸ ਨੇ ਪ੍ਰੋਟੈਸਟ ਕੀਤਾ ਪਟਿਆਲੇ, ਉਹਦੇ 'ਚੋਂ ਇੱਕ ਵਿਦਿਆਰਥੀ ਨੂੰ ਐਂਟਰੀ ਬੈਨ ਕਰ ਦਿੱਤੀ ਹੈ।
ਇਹ ਤਾਂ ਜਿਹੜੀ ਤੁਹਾਡੀਆਂ ਮੰਗਾਂ ਨੇ ਇਹ ਕੇਂਦਰ ਦੇ ਨਾਲ ਸੰਬੰਧਿਤ ਨੇ, ਤੇ ਫਿਰ ਤੁਹਾਡੇ ਵੱਲੋਂ ਹੀ ਕਿਸਾਨ ਆਗੂਆਂ ਨੇ ਕਿਹਾ ਸੀ ਫਿਰ ਸਾਨੂੰ ਸੱਦਦੇ ਕਿਉਂ? ਸਤਿ ਸ਼੍ਰੀ ਅਕਾਲ, ਇਸ ਵਕਤ ਅਸੀਂ ਕਿਸਾਨ ਭਵਨ ਦੇ ਵਿੱਚ ਮੌਜੂਦ ਹਾਂ ਔਰ ਕਿਸਾਨ ਆਗੂਆਂ ਦੀ ਮੀਟਿੰਗ ਹੋਈ ਹੈ। ਹਲੇ ਪਰਸੋਂ ਹੀ ਸ਼ੰਭੂ ਦੇ ਉੱਤੇ, ਖਨੌਰੀ ਦੇ ਉੱਤੇ ਜਿਹੜਾ ਮੋਰਚਾ ਲੱਗਿਆ ਹੋਇਆ ਸੀ ਉਹਦੇ ਉੱਤੇ ਵੱਡਾ ਐਕਸ਼ਨ ਹੋਇਆ। ਅੱਜ ਭਗਵੰਤ ਮਾਨ ਸਰਕਾਰ ਨੇ ਸਾਰੀ ਕਿਸਾਨ ਆਗੂਆਂ ਨੂੰ, ਐਸਕੇਐਮ ਨੂੰ ਸੱਦਿਆ ਸੀ ਮੀਟਿੰਗ ਦੇ ਲਈ, ਲੇਕਿਨ ਕਿਸਾਨ ਆਗੂਆਂ ਨੇ ਹੁਣ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਤੁਸੀਂ ਐਲਾਨ ਕੀਤਾ ਕਿ ਅਸੀਂ ਮੀਟਿੰਗ ਦੇ ਵਿੱਚ ਨਹੀਂ ਜਾਵਾਂਗੇ, ਤੁਸੀਂ ਮੀਟਿੰਗ ਦਾ ਮੀਟਿੰਗ ਨੂੰ ਠੁਕਰਾ ਦਿੱਤਾ।
ਦੇਖੋ, ਸਰਕਾਰ ਨੇ ਜਿਸ ਢੰਗ ਨਾਲ ਸਿਆਸੀ ਨੈਤਿਕਤਾ ਉਲੰਘ ਕੇ, ਕੂਟਨੀਤੀ ਦੀ ਨੈਤਿਕਤਾ ਉਲੰਘ ਕੇ ਵੀ ਵੱਡੇ ਵੱਡੇ ਲਹਿਰਾਂ ਵੀ ਵੱਡੀਆਂ ਵੱਡੀਆਂ ਹੋਣ, ਹਥਿਆਰਬੰਦ ਲਹਿਰਾਂ ਵੀ ਹੋਣ, ਉਹ ਵੀ ਜੇ ਸਰਕਾਰਾਂ ਡਿਸਕਸ਼ਨ ਲਈ ਕਿਤੇ ਬੁਲਾਉਂਦੀਆਂ ਤਾਂ ਉਹਨਾਂ ਦੇ ਲੋਕਾਂ ਨੂੰ ਸੇਫ ਪੈਕੇਜ ਦਿੱਤਾ ਜਾਂਦਾ। ਉਰੇ ਤੋਂ ਸ਼ਾਂਤਮਈ ਬੈਠੇ ਨੇ, ਸ਼ਾਂਤਮਈ ਬੈਠਿਆਂ ਨੂੰ ਤੁਸੀਂ ਸੈਂਟਰਲ ਗਵਰਨਮੈਂਟ ਦਾ ਇਨਵਾਈਟ ਹੈ, ਪੰਜਾਬ ਗਵਰਨਮੈਂਟ ਉਹਦੇ 'ਚ ਸ਼ਾਮਲ ਹੈ, ਤੁਹਾਡੇ ਨਾਲ ਡਿਸਕਸ਼ਨ ਕਰਕੇ ਅਗਲੀ ਮੀਟਿੰਗ ਰੱਖ ਕੇ ਉਹ ਵਾਪਸ ਜਾ ਰਹੇ ਨੇ, ਤੁਸੀਂ ਉਹਨਾਂ ਨੂੰ ਅਰੈਸਟ ਕਰ ਲੈਂਦੇ ਹੋ ਔਰ ਮਗਰੋਂ ਰਾਤ ਨੂੰ ਤੁਸੀਂ ਬੁਲਡੋਜ਼ਰ ਚਲਾ ਦਿੰਦੇ ਹੋ। ਸਾਰੀ ਗੱਲ ਦੇ ਵਿੱਚ ਇਹ ਸਹੀ ਨਹੀਂ ਹੈ, ਇਹ ਰਿਪਰੈਸ਼ਨ ਹੈ, ਇਹ ਆਲ ਆਊਟ ਅਟੈਕ ਹੈ। ਇਹ ਸਰਕਾਰ ਪੁਲਿਸ ਸਟੇਟ ਬਣਾਉਣਾ ਚਾਹੁੰਦੀ ਹੈ ਪੰਜਾਬ ਨੂੰ ਔਰ ਇਸ ਦੇ ਖਿਲਾਫ ਇਸ ਮਾਹੌਲ 'ਚ ਅਸੀਂ ਪੰਜਾਬ ਸਰਕਾਰ ਨਾਲ ਗੱਲਬਾਤ ਕਰੀਏ ਇਹ ਮੁਨਾਸਬ ਨਹੀਂ ਸਾਨੂੰ ਲੱਗਦਾ। ਪੰਜਾਬ ਸਰਕਾਰ ਨੂੰ ਸਾਜ਼ਗਾਰ ਮਾਹੌਲ ਬਣਾਉਣਾ ਚਾਹੀਦਾ, ਰਿਪਰੈਸ਼ਨ ਬੰਦ ਕਰਕੇ ਕਿਸਾਨਾਂ ਨੂੰ ਰਿਹਾ ਕਰੇ, ਉਹਨਾਂ ਦੇ ਸੰਦ ਹੈ ਜਿਹੜੇ ਉਹਨਾਂ ਦੇ ਹਵਾਲੇ ਕਰੇ, ਸਾਰਾ ਜੋ ਨੁਕਸਾਨ ਹੋਇਆ ਉਹ ਉਹਨਾਂ ਦੀ ਮੰਗ ਮੁਤਾਬਕ ਉਹ ਭਰਪਾਈ ਕਰੇ ਔਰ ਤਾਂ ਜੋ ਇੱਕ ਸਾਜ਼ਗਾਰ ਮਾਹੌਲ ਹੋਵੇ ਅਸੀਂ ਕਰਾਂਗੇ ਗੱਲ। ਜਿਹੜੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਕਹਿੰਦੇ ਮੰਗਾਂ ਕੇਂਦਰ ਨਾਲ ਨੇ, ਅੱਜ ਪੰਜਾਬ ਨੇ ਪੰਜਾਬ ਦੀਆਂ ਮੰਗਾਂ ਤੇ ਹੀ ਸਾਡੇ ਨਾਲ ਗੱਲ ਕਰਨੀ ਸੀ ਨਾ ਖੁੱਡੀਆਂ ਸਾਹਿਬ ਨੇ। ਅਸੀਂ ਹਮੇਸ਼ਾ ਤਿਆਰ ਆ, ਪਰ ਮਾਹੌਲ ਸਾਜ਼ਗਾਰ ਬਣਾਇਆ ਜਾਵੇ, ਚੰਗਾ ਮਾਹੌਲ ਬਣਾਇਆ ਜਾਵੇ, ਆਗੂਆਂ ਨੂੰ ਰਿਹਾ ਰਿਹਾ ਕੀਤਾ ਜਾਵੇ ਔਰ ਰਿਪਰੈਸ਼ਨ ਬੰਦ ਕੀਤਾ ਜਾਵੇ। ਕਰਾਂਗੇ ਗੱਲ, ਅਸੀਂ ਗੱਲਬਾਤ ਤੋਂ ਕਦੀ ਨਹੀਂ ਭੱਜਦੇ। ਮਾਹੌਲ ਬਣਾਉਣ ਦੇ ਬਣਾਉਣ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਆ, ਇਹ ਬਣਾਉਣ, ਪੰਜਾਬ ਦੀਆਂ ਮੰਗਾਂ ਲਈ ਹਮੇਸ਼ਾ ਡਿਸਕਸ ਕਰਨ ਨੂੰ ਤਿਆਰ ਆ।
ਪਿਛਲੀ ਵਾਰ ਜਦੋਂ ਮੀਟਿੰਗ ਦੇ ਲਈ ਬੁਲਾਇਆ ਸੀਗਾ ਜੀ, ਉਸ ਟਾਈਮ ਉਗਰਾਹਾਂ ਜਥੇਬੰਦੀ ਵੀ ਆਈ ਸੀ। ਅੱਜ ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਸਾਨੂੰ ਭਰੋਸਾ ਨਹੀਂ ਕਿ ਸਾਨੂੰ ਮੀਟਿੰਗ ਦੇ ਵਿੱਚ ਬੁਲਾ ਲੈਣ ਤੇ ਮੁੜ ਕੇ ਸਾਨੂੰ ਗ੍ਰਿਫਤਾਰ ਕਰ ਲੈਣ। ਉਹ ਅੱਜ ਤੁਹਾਡੀ ਮੀਟਿੰਗ ਦੇ ਵਿੱਚ ਸ਼ਾਮਿਲ ਹੀ ਨਹੀਂ ਹੋਏ। ਪਿਛਲੀ ਮੀਟਿੰਗ ਦੇ ਵਿੱਚ ਵੀ ਇਹੀ ਗੱਲਬਾਤ ਹੋਈ ਸੀ ਜਦੋਂ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਇਹ ਤਾਂ ਜਿਹੜੀ ਤੁਹਾਡੀਆਂ ਮੰਗਾਂ ਨੇ ਇਹ ਕੇਂਦਰ ਦੇ ਨਾਲ ਸੰਬੰਧਿਤ ਨੇ, ਤੇ ਫਿਰ ਤੁਹਾਡੇ ਵੱਲੋਂ ਹੀ ਕਿਸਾਨ ਆਗੂਆਂ ਨੇ ਕਿਹਾ ਸੀ ਫਿਰ ਸਾਨੂੰ ਸੱਦਦੇ ਕਿਉਂ?
ਨਹੀਂ, ਦੇਖੋ, ਅਸੀਂ ਇਹ ਕਹਿੰਦੇ ਸੀਗੇ ਵੀ ਫਿਰ ਦੋ ਘੰਟੇ ਡਿਸਕਸ਼ਨ ਕਾਹਦੀ ਕੀਤੀ?
ਮਤਲਬ ਸਾਨੂੰ ਇਸ ਤਰ੍ਹਾਂ ਦਾ ਅਨਾੜੀ ਸਾਬਤ ਕਰਨ ਦੀ ਕੋਸ਼ਿਸ਼ ਹੋਵੇ, ਸਾਨੂੰ ਇਹੀ ਨਹੀਂ ਪਤਾ ਵੀ ਮੰਗ ਪੇਸ਼ ਕਿੱਥੇ ਕਰਨੀ ਹੈ। ਠੀਕ ਹੈ, ਤਾਂ ਸਾਨੂੰ ਪਤਾ ਕਿਹੜੀਆਂ ਮੰਗਾਂ ਨੇ। ਉਹ ਛੇ ਫਸਲਾਂ ਦੀ ਐਮਐਸਪੀ ਅਸੀਂ ਮੰਗਦੇ ਸੀਗੇ, ਪੰਜਾਬ 'ਚ ਕਰਜ਼ੇ ਦਾ ਸਵਾਲ ਨੂੰ ਹੱਲ ਕਰਨਾ ਮੰਗਦੇ ਸੀਗੇ, ਪੰਜਾਬ 'ਚ ਹਰ ਖੇਤ ਨੂੰ ਨਹਿਰੀ ਪਾਣੀ, ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮੰਗਦੇ ਸੀ ਅਸੀਂ। ਸੁਸਾਇਟੀ ਜਿਹੜੇ ਸਹਿਕਾਰੀ ਅਦਾਰੇ ਨੇ ਉਹਨਾਂ 'ਚ ਕਿਸਾਨਾਂ ਦੇ ਨਵੇਂ ਮੈਂਬਰਸ਼ਿਪ ਖਾਤੇ ਖੋਲ੍ਹੇ ਜਾਣ, ਮੈਂਬਰਸ਼ਿਪ ਬੰਦ ਪਈ ਆ, ਤਾਂ ਜੋ ਉਹਨਾਂ ਨੂੰ ਕੋਆਪਰੇਟਿਵ ਮੂਵਮੈਂਟ ਦਾ ਫਾਇਦਾ ਹੋ ਸਕਦਾ ਹੋਵੇ, ਸਸਤੀ ਸਬਸਿਡੀ, ਅਨਾਜ, ਸਸਤਾ ਕਰਜ਼ਾ, ਸਭ ਕੁਝ ਮਿਲ ਸਕਦਾ ਹੋਵੇ। ਇਹ ਬੰਦ ਪਿਆ। ਇਹ ਸਾਰੀਆਂ ਚੀਜ਼ਾਂ ਪੰਜਾਬ ਨਾਲ ਹੀ ਸੰਬੰਧਿਤ ਨੇ ਔਰ ਪੰਜਾਬ ਸਰਕਾਰ ਨੇ ਹੀ ਕਰਨੀਆਂ ਸੀ। ਉਸ ਦਿਨ ਇਹ ਡੈਡਲੌਕ ਖੜਾ ਕੀਤਾ, ਮੁੱਖ ਮੰਤਰੀ ਉੱਠ ਕੇ ਚਲੇ ਗਏ। ਅਸੀਂ ਆਪਣਾ ਪ੍ਰੋਟੈਸਟ ਲਗਾਤਾਰ ਵਧਾ ਰਹੇ ਹਾਂ। ਅਸੀਂ ਛੱਬੀ ਤਰੀਕ ਦਾ ਵਿਧਾਨ ਸਭਾ ਦੇ ਵੇਲੇ ਮਾਰਚ ਰੱਖਿਆ ਸੀ, ਪਰ ਦੂਸਰੇ ਪਾਸੇ ਸਾਡੇ ਸਾਥੀਆਂ ਤੇ ਰਿਪਰੈਸ਼ਨ ਕਰ ਦਿੱਤਾ। ਰਿਜ਼ਲਟ 'ਚ ਅੱਜ ਸਾਨੂੰ ਮੀਟਿੰਗ 'ਚ ਬੁਲਾਉਣ, ਇੱਕ ਪਾਸੇ ਰਿਪਰੈਸ਼ਨ ਹੋ ਰਿਹਾ ਹੋਵੇ, ਸਾਡੇ ਬੰਦੇ ਜੇਲ੍ਹਾਂ 'ਚ ਬੈਠੇ ਹੋਣ, ਅਸੀਂ ਮੀਟਿੰਗ ਕਰੀਏ, ਸਿਆਸੀ ਤੌਰ ਤੇ ਠੀਕ ਨਹੀਂ, ਨੈਤਿਕ ਤੌਰ ਤੇ ਠੀਕ ਨਹੀਂ, ਲਹਿਰਾਂ ਦੇ ਪੱਖ ਤੋਂ ਠੀਕ ਨਹੀਂ। ਸਾਡੇ ਲੱਖ ਮਤਭੇਦ ਹੋਣਗੇ, ਪਰ ਇਸ ਤਰ੍ਹਾਂ ਨਹੀਂ ਕਿ ਅਸੀਂ ਉਹ ਜੇਲ੍ਹਾਂ 'ਚ ਬੈਠੇ ਹੋਣ ਤੇ ਅਸੀਂ ਇਸ ਤਰ੍ਹਾਂ ਕਰ ਲਈਏ।
ਹੋਰ ਵੀ ਕਿਸਾਨ ਆਗੂ ਕਹਿ ਰਹੇ ਕਿ ਇਹਦੇ ਪਿੱਛੇ ਦਾ ਜਿਹੜਾ ਕਾਰਨ ਹੈ ਉਹ ਲੁਧਿਆਣੇ ਦੀ ਜਿਹੜੀ ਇਲੈਕਸ਼ਨ ਹੋਣੀ ਹੁਣ ਐਮਐਲਏ ਦੀ ਵੀ ਉਹ ਕਾਰਨ ਹੈ, ਕੁਝ ਹੋਰ ਕਾਰਨ ਹੈ। ਤੁਹਾਨੂੰ ਕੀ ਲੱਗਦਾ ਇਹ?
ਮੈਨੂੰ ਲੱਗਦਾ ਕਿ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਹਾਰ ਦਾ ਸਾਈਡ ਇਫੈਕਟ ਵੀ ਜ਼ਿੰਮੇਵਾਰ ਹੈ। ਦਵਾਈ ਰਿਐਕਸ਼ਨ ਕਰਦੀ ਹੁੰਦੀ ਹੈ ਨਾ, ਉੱਦਾਂ ਉਹ ਹਾਰ ਰਿਐਕਸ਼ਨ ਕਰ ਰਹੀ ਹੈ। ਉਸ ਤੋਂ ਬਾਅਦ 'ਚੋਂ ਜਿਹਨੂੰ ਕਹਿੰਦੇ ਪੁਲਿਸ ਦੀਆਂ ਬਾਗਾਂ ਖੁੱਲੀਆਂ ਛੱਡਤੀਆਂ, ਔਰ ਉਹਦਾ ਸਿੱਟਾ ਆਇਆ ਕਿ ਪਟਿਆਲੇ ਕਰਨਲ ਰੈਂਕ ਦੇ ਅਧਿਕਾਰੀ ਨਾਲ ਜੋ ਵਿਹਾਰ ਹੋਇਆ ਆ ਉਹ ਸਭ ਦੇ ਸਾਹਮਣੇ ਆ। ਔਰ ਉਸ ਮਾਮਲੇ 'ਚ ਜਿਸ ਤਰ੍ਹਾਂ ਪੰਜਾਬ ਪੁਲਿਸ ਆਪਣੇ ਅਧਿਕਾਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਹ ਸਾਹਮਣੇ ਆ। ਕਿਸਾਨਾਂ ਦੇ ਰਿਪਰੈਸ਼ਨ ਦੇ ਖਿਲਾਫ ਮਹਿੰਦਰਾ ਕਾਲਜ ਦੇ ਸਟੂਡੈਂਟਸ ਨੇ ਪ੍ਰੋਟੈਸਟ ਕੀਤਾ ਪਟਿਆਲੇ, ਉਹਦੇ 'ਚੋਂ ਇੱਕ ਵਿਦਿਆਰਥੀ ਨੂੰ ਐਂਟਰੀ ਬੈਨ ਕਰ ਦਿੱਤੀ ਹੈ। ਕੀ ਇਹ ਪੰਜਾਬ 'ਚ ਡੈਮੋਕ੍ਰੈਟਿਕ ਸਪੇਸ ਨਹੀਂ ਹੈ? ਕੀ ਪੰਜਾਬ ਦੇ ਲੋਕਾਂ ਕੋਲੇ ਕਨਸਟੀਟਿਊਸ਼ਨਲ ਰਾਈਟ ਨਹੀਂ ਹੈ ਕਿ ਉਹ ਆਪਣੀ ਆਵਾਜ਼ ਉਠਾ ਸਕਣ ਤੇ ਉਹ ਕਰ ਸਕਣ? ਡੈਮੋਕ੍ਰੈਟਿਕਲੀ ਪ੍ਰੋਟੈਸਟ ਦਾ ਰਾਈਟ ਹੈ ਨਾ। ਉਹ ਕੋਈ ਵਾਇਲੈਂਸ ਨਹੀਂ ਸੀ ਕਰ ਰਹੇ, ਉਹ ਰਿਪਰੈਸ਼ਨ ਦੇ ਖਿਲਾਫ ਆਵਾਜ਼ ਉਠਾ ਰਹੇ ਸੀਗੇ ਵਿਦਿਆਰਥੀ। ਕਰਨਲ ਸਾਹਿਬ ਕੋਈ ਵਾਇਲੈਂਸ ਨਹੀਂ ਸੀ ਕਰ ਰਹੇ, ਡੀਆਈਜੀ ਰੈਂਕ ਦੇ ਇਕੁਅਲ ਆਦਮੀ ਆ ਉਹ, ਫੌਜ ਦਾ ਰਿਪਿਊਟਡ ਆਫੀਸਰ ਆ ਉਹ। ਤਾਂ ਪੁਲਿਸ ਇਸ ਤਰ੍ਹਾਂ ਕਰੇਗੀ? ਪੁਲਿਸ ਨੂੰ ਇਸ ਤਰ੍ਹਾਂ ਦੇ ਅਧਿਕਾਰ ਦਿੱਤੇ ਜਾਣਗੇ? ਔਰ ਉਹ ਖੁੱਲੀ ਛੁੱਟੀ ਸਰਕਾਰ ਨੇ ਹੀ ਦਿੱਤੀ ਹੈ ਨਾ ਕਿ ਜਿਹਨੂੰ ਮਰਜ਼ੀ ਫੜ ਲਓ। ਸਾਡਾ ਚੰਡੀਗੜ੍ਹ ਕੂਚ ਰੋਕਿਆ, ਪੰਜਾਬ ਦੀ ਕੈਪੀਟਲ 'ਚ ਕੀ ਸਾਡੇ ਕੋਲੇ ਪ੍ਰੋਟੈਸਟ ਦਾ ਰਾਈਟ ਨਹੀਂ? ਇਸ ਰਿਪਰੈਸ਼ਨ ਦੇ ਦੌਰ 'ਚ ਅਸੀਂ ਰਿਪਰੈਸ਼ਨ ਦੇ ਸਵਾਲ ਤੇ ਆਵਾਜ਼ ਉਠਾਵਾਂਗੇ ਔਰ ਉਹਨਾਂ ਆਪਣੇ ਭਰਾਵਾਂ ਨੂੰ ਵੀ ਅਪੀਲ ਕਰਾਂਗੇ ਕਿ ਉਹ ਸਾਡੇ ਨਾਲ ਸ਼ਾਮਲ ਹੋਣ ਉਸ ਦਿਨ।
ਆਖਰੀ ਸਵਾਲ ਹੈ ਜੀ, ਪੰਜਾਬ ਸਰਕਾਰ ਦੇ ਮੰਤਰੀ ਆਪ ਕਹਿੰਦੇ, ਕੈਬਨਿਟ ਮੰਤਰੀ ਵੀ ਕਹਿ ਰਹੇ ਆ, ਕਹਿੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਬੈਠਾਂਗੇ, ਉਹ ਦਿੱਲੀ ਚੱਲਣ ਕਿ ਅਸੀਂ ਸਾਰਾ ਕੁਝ ਆਪਣਾ ਛੱਡ ਛਡਾ ਕੇ ਤੁਹਾਡਾ ਸਾਥ ਦੇਣਗੇ।
ਪੰਜਾਬ ਸਰਕਾਰ ਇਸ ਗੱਲ ਲਈ ਨਾ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ ਨਾ ਰੱਖੇ, ਸਾਜ਼ਗਾਰ ਮਾਹੌਲ ਬਣਾਵੇ।
ਪੰਜਾਬ ਸਰਕਾਰ ਆਪਣਾ ਫੇਲਰ ਦੂਰ ਕਰਨ ਲਈ ਯਤਨ ਕਰੇ, ਆਪਣਾ ਆਪਣੀ ਫੇਲਰ ਕਿਸੇ ਹੋਰ ਦੇ ਸਿਰ ਤੇ ਨਾ ਧਰੇ। ਜੇ ਪੰਜਾਬ ਸਰਕਾਰ ਸਾਜ਼ਗਾਰ ਮਾਹੌਲ ਬਣਾਊਗੀ ਔਰ ਮੁੱਖ ਮੰਤਰੀ ਪੰਜਾਬ ਦੀਆਂ ਮੰਗਾਂ ਲਈ ਵਾਕਈ ਸੰਘਰਸ਼ ਕਰਨ ਲਈ ਤਿਆਰ ਹੋਣਗੇ, ਤਾਂ ਅਸੀਂ ਹਮੇਸ਼ਾ ਸਪੋਰਟ ਕਰਾਂਗੇ। ਮੀਟਿੰਗਾਂ 'ਚ ਵੀ ਕਹਿੰਦੇ ਰਹੇ ਹਾਂ, ਚੰਗਾ ਕੰਮ ਕਰੋਗੇ ਤਾਂ ਨਾਲ ਖੜਾਂਗੇ, ਪਰ ਰਸਤਾ ਦੂਜਾ ਲੈ ਲਿਆ, ਸਿਆਸੀ ਕਬਰ ਪੁੱਟਣ ਵਾਲਾ ਰਸਤਾ ਆ ਇਹ। ਮਾਨ ਸਾਹਿਬ ਨੂੰ ਸਾਡੀ ਗੁਜ਼ਾਰਿਸ਼ ਹੈ, ਇਸ ਤੋਂ ਅਵਾਇਡ ਕਰਨ।
ਜੀ। ਸੋ ਹੁਣ ਵੇਖਦੇ ਹਾਂ ਕਿ ਜਿਹੜਾ ਮਾਹੌਲ ਹੈ ਸੁਖਾਵਾਂ ਕਦੋਂ ਹੁੰਦਾ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਮਾਹੌਲ ਸੁਖਾਵਾਂ ਨਹੀਂ ਹੁੰਦਾ, ਉਦੋਂ ਤੱਕ ਅਸੀਂ ਕੋਈ ਗੱਲਬਾਤ ਸਰਕਾਰ ਦੇ ਨਾਲ ਨਹੀਂ ਕਰ ਸਕਦੇ। ਕਿਸਾਨ ਭਵਨ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ ਔਰ ਹੋਰ ਕਿਸਾਨ ਆਗੂਆਂ ਦਾ ਇਹਦੇ ਉੱਤੇ ਕੀ ਕੁਝ ਕਹਿਣਾ ਹੈ, ਆਓ ਗੱਲਬਾਤ ਕਰਦੇ ਹਾਂ।